ਰੱਬ ਨੂੰ, ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਫਿਰ ਕਹਿੰਦੇ ਨੇ ਪੱਥਰ ਦੇਤਾ, ਧੀਆਂ ਨੂੰ ਪੱਥਰ ਸਮਝਦੇ ਨੇ। ਪਰ ਅੱਜ ਦੇ ਸਮਾਜ ਵਿੱਚ, ਅੱਜ ਦੇ ਸਮੇਂ ਵਿੱਚ, ਵਰਤਮਾਨ ਸਮੇਂ ਦੀ ਗੱਲ ਕਰੀਏ ਪਿਆਰਿਓ, ਬੜੇ ਲੋਕ ਨੇ ਜਿਹੜੇ ਪੁੱਤਾਂ ਦੀਆਂ ਲੋਹੜੀਆਂ ਮਨਾਉਂਦੇ ਨੇ, ਪਰ ਬਿਰਲੇ ਬਿਰਲੇ ਉਹ ਨੇ ਜਿਨ੍ਹਾਂ ਨੂੰ ਸੋਝੀ ਹੈ, ਜਿਨ੍ਹਾਂ ਨੂੰ ਗਿਆਨ ਆ, ਜਿਹੜੇ ਧੀਆਂ ਦੀ ਲੋਹੜੀ ਮਨਾਉਂਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਕਿਸੇ ਦੇ ਨਾਲ ਵੀ ਤੂੰ ਵੈਰ ਵਿਰੋਧਤਾ ਨਾ ਕਰ, ਧੀ ਹੈ ਪੁੱਤ ਹੈ, ਇੱਕੋ ਜਿਹਾ ਸਮਝ ਧੀਆਂ ਤੇ ਪੁੱਤਾਂ ਨੂੰ। ਜੇ ਧੀ ਨਾ ਹੋਵੇ, ਪੁੱਤ ਨਾ ਹੋਵੇ, ਇਹ ਦੁਨੀਆ ਸੰਸਾਰ ਚੱਲਦਾ ਹੀ ਨਹੀਂ ਪਿਆਰਿਓ। ਜੇ ਧੀ ਇਹ ਦੁਨੀਆ ਵਿੱਚ, ਸੰਸਾਰ ਵਿੱਚ ਆਈ ਕਿ ਨਾ ਪਹਿਲਾਂ, ਤਾਂ ਹੀ ਸ੍ਰਿਸ਼ਟੀ ਨੂੰ ਸਾਜਿਆ ਗਿਆ, ਤਾਂ ਹੀ ਦੁਨੀਆ ਬਣੀ। ਜੇ ਇੱਕ ਧੀ ਇਹ ਦੁਨੀਆ ਵਿੱਚ, ਸਮਾਜ ਵਿੱਚ, ਸੰਸਾਰ ਵਿੱਚ ਪੈਦਾ ਨਾ ਕਰਨਾ ਹੁੰਦੀ ਤੇ ਅਸੀਂ ਜੱਗ ਨਹੀਂ ਸੀ ਵੇਖ ਸਕਦੇ, ਦੁਨੀਆ ਨਹੀਂ ਸੀ ਵੇਖ ਸਕਦੇ। ਇੱਥੇ ਵੱਡੇ ਵੱਡੇ ਪੀਰ, ਪੈਗੰਬਰ, ਔਲੀਏ, ਅਵਤਾਰ, ਰਾਜੇ ਮਹਾਰਾਜੇ ਜਿੰਨੇ ਵੀ ਆਏ, ਹਰ ਇੱਕ ਨੇ ਇੱਕ ਮਾਂ ਦੀ ਕੁੱਖ ਤੋਂ ਜਨਮ ਲਿਆ, ਮਾਂ ਨੇ ਜਨਮ ਦਿੱਤਾ। ਮਾਂ ਪਹਿਲਾਂ ਧੀ ਬਣ ਕੇ ਆਈ, ਫਿਰ ਕਿਤੇ ਜਾ ਕੇ ਮਾਂ ਬਣੀ। ਕਿਉਂਕਿ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੂੰ, ਜਿਹੜੇ ਲੋਕ ਧੀਆਂ ਨੂੰ ਨਫ਼ਰਤ ਨਾਲ ਦੇਖਦੇ ਨੇ, ਜਿਹੜੇ ਪੱਥਰ ਕਹਿੰਦੇ ਨੇ, ਗੁਰਬਾਣੀ ਵਿੱਚ ਕੀ ਕਹਿੰਦੇ ਨੇ ਪਾਤਸ਼ਾਹ ਜੀ ਉਹਨਾਂ ਪ੍ਰਤੀ? ਭੰਡ ਜੰਮੀਐ ਭੰਡ ਨਮੀਐ ਭੰਡ ਮੰਗਣ ਵਿਆਹੋ। ਭੰਡ ਕਿਹਨੂੰ ਕਹਿੰਦੇ ਨੇ? ਇਸਤਰੀ ਨੂੰ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਸਤਰੀ ਨੂੰ ਬਹੁਤ ਉੱਚਾ ਚੁੱਕਿਆ ਪਿਆਰਿਓ, ਬੜਾ ਸਤਿਕਾਰ ਕੀਤਾ। ਜੇ ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਨਾਮ ਅੰਕਿਤ ਆਇਆ ਕਿ ਨਾ, ਇੱਕ ਇਸਤਰੀ ਦਾ ਆਇਆ, ਮਾਤਾ ਖੀਵੀ ਜੀ ਹੋਏ ਨੇ ਦੂਜੇ ਪਾਤਸ਼ਾਹ ਦੇ ਮਹਿਲ। ਸਮਾਜ ਵਿੱਚ ਸਭ ਤੋਂ ਵੱਡੀ ਦੇਣ ਆ ਕਹਿੰਦੇ ਇੱਕ ਇਸਤਰੀ ਦੀ ਆ, ਇੱਕ ਔਰਤ ਦੀ ਆ। ਜਦੋਂ ਕਿਤੇ ਇਤਿਹਾਸ ਪੜ੍ਹਦੇ ਹਾਂ, ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਕੋਈ ਵੀ ਫੀਲਡ ਆ ਪਿਆਰੋ, ਹਰ ਇੱਕ ਦੇ ਅੱਗੇ ਧੀਆਂ ਕੰਮ ਕਰਦੀਆਂ ਨੇ।
ਪਰ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਉੱਚਾ ਚੁੱਕਦੇ ਨੇ, ਹੇ ਦੁਨੀਆ ਦੇ ਲੋਕੋ, ਜਿਹੜੇ ਧੀਆਂ ਦੇ ਨਾਲ ਨਫ਼ਰਤ ਕਰਦੇ ਨੇ, ਕਿਤੇ ਗੁਰਬਾਣੀ ਪੜ੍ਹ ਕੇ ਵੇਖੋ। ਪਾਤਸ਼ਾਹ ਜੀ ਕਹਿੰਦੇ, ਭੰਡ ਜੰਮੀਐ ਭੰਡ ਨੰਮੀਐ ਭੰਡ ਮੰਗਣ ਵਿਆਹੋ। ਇਸਤਰੀ ਤੋਂ ਕਹਿੰਦੇ ਜਨਮ ਲੈਂਦਾ ਗਾ, ਇਸਤਰੀ ਦੇ ਪੇਟ ਵਿੱਚ ਕਹਿੰਦੇ ਪ੍ਰਾਣੀ ਦਾ ਸਰੀਰ ਬਣਦਾ ਗਾ ਮਨੁੱਖ ਦਾ। ਇਸਤਰੀ ਦੇ ਰਾਹੀਂ ਕਹਿੰਦੇ ਕੁੜਮਾਈ ਵਿਆਹ ਹੁੰਦਾ ਗਾ, ਤੇ ਉਸ ਇਸਤਰੀ ਨੂੰ ਫਿਰ ਲੋਕ ਮਾੜਾ ਕਹਿੰਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਕੀ ਕਹਿੰਦੇ? ਭੰਡੋ ਹੋਵੈ ਦੋਸਤੀ ਭੰਡੈ, ਭੰਡੋ ਚੱਲੈ ਰਾਹੋ। ਇਸਤਰੀ ਦੇ ਰਾਹੀਂ ਕਹਿੰਦੇ ਹੋਰ ਲੋਕਾਂ ਨਾਲ ਸੰਬੰਧ ਬਣਦਾ ਕਹਿੰਦੇ, ਇਸਤਰੀ ਤੋਂ ਹੀ ਕਹਿੰਦੇ ਜਗਤ ਦੀ ਕਹਿੰਦੇ ਉਤਪਤੀ ਦਾ ਰਸਤਾ ਚੱਲਦਾ ਗਾ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭੰਡ ਮੂਆ ਭੰਡ ਭਲੀਐ ਭੰਡ ਹੋਵੈ ਵਿਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ। ਪਾਤਸ਼ਾਹ ਜੀ ਕਹਿੰਦੇ ਉਸ ਮਾਂ ਨੂੰ, ਉਸ ਧੀ ਨੂੰ ਕਿਉਂ ਮਾੜਾ ਕਹਿੰਦੇ ਹੋ ਜਿਹਦੇ ਕੁੱਖ ਤੋਂ ਵੱਡੇ ਵੱਡੇ ਸੂਰਮੇ ਯੋਧੇ ਅਵਤਾਰ ਪੀਰ ਪੈਗੰਬਰ ਔਲੀਏ ਨੇ ਜਨਮ ਲਿਆ, ਜਿਹਦੀ ਕੁੱਖ ਤੋਂ ਤੂੰ ਜਨਮ ਲਿਆ, ਤੇ ਹੁਣ ਤੂੰ ਇੱਕ ਧੀ ਨੂੰ ਮਾੜਾ ਕਹਿਣਾ, ਪੱਥਰ ਕਹਿਣਾ ਗਾ। ਪਰ ਯਾਦ ਰੱਖਿਓ, ਧੀਆਂ ਤੋਂ ਬਿਨਾਂ ਪਿਆਰਿਓ ਘਰ ਖਾਲੀ ਲੱਗਦਾ ਗਾ। ਧੀਆਂ ਤੋਂ ਬਿਨਾਂ ਕਹਿੰਦਾ ਸੰਸਾਰ ਖਾਲੀ ਆ ਘਰ। ਪਰ ਅੱਜ ਦੇ ਸਮੇਂ ਵਿੱਚ ਲੋਕ ਨਫ਼ਰਤ ਬਹੁਤ ਕਰਦੇ ਨੇ। ਇੱਕ ਵਾਰੀ ਕੋਈ ਮਹਾਂਪੁਰਸ਼ ਇੰਗਲੈਂਡ ਚਲੇ ਗਏ। ਭਾਈ ਸਰਬਜੀਤ ਸਿੰਘ ਜੀ ਹੋਏ ਨੇ, ਜਿਨ੍ਹਾਂ ਦੀ ਬਹੁਤ ਬੰਦਗੀ ਹੈਗੀ, ਬੜੇ ਪਹੁੰਚੇ ਹੋਈ ਰੂਹ ਹੈਗੀ। ਉਹ ਇੰਗਲੈਂਡ ਚਲੇ ਗਏ, ਕਿਸੇ ਘਰ ਪ੍ਰਸ਼ਾਦਾ ਸੀ, ਪਰਿਵਾਰ ਨੇ ਸੱਦਾ ਦਿੱਤਾ ਤੇ ਨਾਲ ਉਹਨਾਂ ਨੇ ਕਥਾ ਦੀ ਹਾਜ਼ਰੀ ਭਰਨੀ ਸੀ। ਕਹਿੰਦੇ ਉਹ ਮਹਾਂਪੁਰਸ਼ਾਂ ਦੇ ਕੋਲੇ ਆਈ, ਕਹਿਣ ਲੱਗੀ ਕਿ ਬਾਬਾ ਜੀ, ਮੇਰੀ ਸੱਸ ਤੇ ਮੇਰਾ ਸਹੁਰਾ ਮੇਰੇ ਨਾਲ ਬਹੁਤ ਨਫ਼ਰਤ ਕਰਦੇ ਨੇ, ਮੈਨੂੰ ਬੁਲਾਉਂਦੇ ਹੀ ਨਹੀਂ ਦੋਨੇ।
ਤੇ ਮਹਾਂਪੁਰਸ਼ ਕਹਿਣ ਲੱਗੇ, ਭਾਈ ਤੂੰ ਸੇਵਾ ਕਰਿਆ ਕਰ ਸੱਸ ਸਹੁਰੇ ਦੀ, ਰੋਟੀ ਦਿਆ ਕਰ, ਕੱਪੜੇ ਧੋਇਆ ਕਰ, ਪਿਆਰ ਕਰਿਆ ਕਰ ਸੱਸ ਸਹੁਰੇ ਨੂੰ। ਉਹ ਕਹਿੰਦੀ, ਜਿੰਨਾ ਮੈਂ ਆਪਣੇ ਸੱਸ ਸਹੁਰੇ ਨੂੰ ਪਿਆਰ ਕਰਦੀ ਹਾਂ, ਸਭ ਕੁਛ ਕਰਦੀ ਆਂਗੀ, ਪਰ ਫਿਰ ਵੀ ਮੈਨੂੰ ਬੁਲਾਉਂਦੇ ਨਹੀਂ, ਮੇਰੇ ਨਾਲ ਨਫ਼ਰਤ ਕਰਦੇ ਨੇ, ਮੈਨੂੰ ਵੇਖ ਕੇ ਰਾਜੀ ਨਹੀਂ। ਉਹ ਕਹਿੰਦਾ, ਨਫ਼ਰਤ ਕਿਉਂ ਕਰਦੇ ਨੇ, ਗੱਲ ਕੀ, ਕਾਰਨ ਕੀ ਆ? ਉਹ ਕਹਿੰਦੀ, ਜੀ ਕਾਰਨ ਤਾਂ ਇਹ ਆ ਕਿ ਮੇਰੇ ਦੋ ਧੀਆਂ ਨੇ, ਜਿੱਦੇ ਮੇਰੀ ਧੀ ਨੇ ਪਹਿਲੀ ਨੇ ਕੁੱਖ ਤੋਂ ਜਨਮ ਲਿਆ, ਮੇਰੀ ਕੁੱਖ ਤੋਂ, ਤੇ ਮੇਰੀ ਸੱਸ ਨੇ ਬਹੁਤ ਕਲੇਸ਼ ਕੀਤਾ, ਬਹੁਤ ਨਫ਼ਰਤ ਕੀਤੀ ਤੇ ਮੈਨੂੰ ਬੁਲਾਉਣਾ ਛੱਡਤਾ। ਉਹਨੇ ਇਹ ਗੱਲ ਕਹਿਤੀ, ਮੇਰੇ ਮੱਥੇ ਨਾ ਲੱਗੀ, ਤੂੰ ਘਰ ਦੇ ਵਿੱਚ ਰਹਿਣੀ ਆ, ਮੇਰੇ ਮੱਥੇ ਨਾ ਲੱਗੀ ਤੇ ਧੀ ਨੂੰ ਜਨਮ ਕਿਉਂ ਦਿੱਤਾ? ਮੇਰੀ ਸੱਸ ਇਹ ਗੱਲ ਕਹਿੰਦੀ ਆ। ਉਦੋਂ ਦੀ ਮੈਨੂੰ ਬੁਲਾਉਣੋਂ ਹਟ ਗਈ। ਸਮਾਂ ਚੱਲਦਾ ਗਿਆ, ਸਾਲ ਦੋ ਸਾਲ ਲੰਘੇ ਤੇ ਫੇਰ ਇੱਕ ਧੀ ਨੇ ਜਨਮ ਲਿਆ। ਉਦੋਂ ਬਾਅਦ ਜਮੀ ਛੱਡ ਦਿੱਤਾ ਬੁਲਾਉਣਾ, ਮੇਰੀ ਸੱਸ ਨੇ ਵੀ, ਮੇਰੇ ਸਹੁਰੇ ਨੇ ਵੀ। ਮੇਰੇ ਨਾਲ ਬਹੁਤ ਨਫ਼ਰਤ ਕਰਦੇ ਨੇ। ਉਹਨਾਂ ਨੇ ਮੇਰਾ ਟੇਵਾ ਵੀ ਵਿਖਾਇਆ, ਜਿਹਦੇ ਕੋਲ ਟੇਵਾ ਵਿਖਾਉਣ ਗਏ ਸੀ ਉਹਨੇ ਇਹ ਗੱਲ ਕਹਿ ਦਿੱਤੀ ਵੀ ਇਹਦੀ ਕੁੱਖ ਤੋਂ ਕੱਲੀਆਂ ਧੀਆਂ ਜਨਮ ਲੈਣਗੀਆਂ, ਪੁੱਤਰ ਨਹੀਂ ਹੋ ਸਕਦਾ ਜੀ। ਉਹਨੇ ਉਦੋਂ ਵੱਧ ਵਹਿਮ ਦੇ ਵਿੱਚ ਪਾਤਾ ਕਿ ਬਾਬਾ ਜੀ ਮੇਰੇ ਨਾਲ ਹੁਣ ਬਹੁਤ ਜ਼ਿਆਦਾ ਨਫ਼ਰਤ ਕਰਦੇ ਨੇ, ਲੜਾਈ ਝਗੜਾ ਘਰ ਦੇ ਵਿੱਚ ਰਹਿੰਦਾ ਗਾ, ਤੇ ਮੈਂ ਕਰਾਂ ਕੀ ਹੁਣ, ਮੈਨੂੰ ਕੀ ਦੱਸੋ ਗੱਲ, ਮੈਂ ਬੜੀ ਔਖੀ ਆਂਗੀ। ਮੇਰੀਆਂ ਧੀਆਂ ਬੜੀਆਂ ਰੋਂਦੀਆਂ ਨੇ, ਛੋਟੀਆਂ ਛੋਟੀਆਂ ਨੇ, ਇਹਨਾਂ ਨੂੰ ਚੁੱਕਦੇ ਨਹੀਂ। ਕਈ ਵਾਰੀ ਮੈਂ ਕੰਮ ਕਰਦੀ ਹਾਂ ਤੇ ਰੋਈ ਜਾਂਦੀਆਂ ਨੇ, ਮੰਜੇ 'ਤੇ ਪਈਆਂ ਰਹਿੰਦੀਆਂ ਨੇ, ਨਾ ਮੇਰੀ ਸੱਸ ਚੁੱਕੇ ਤੇ ਨਾ ਮੇਰਾ ਸਹੁਰਾ ਚੁੱਕੇ, ਬੜੀ ਨਫ਼ਰਤ ਨਾਲ ਵੇਖਦੀਆਂ ਨੇ, ਮੈਂ ਬਹੁਤ ਔਖੀ ਹਾਂ। ਕਹਿੰਦੇ ਉਹ ਮਹਾਂਪੁਰਸ਼ਾਂ ਨੇ ਫਿਰ ਉਸ ਧੀ ਨੂੰ ਇੱਕ ਗੱਲ ਕਹੀ, ਧੀਏ ਜਿਹਦੇ ਕੋਲ ਇਹਨਾਂ ਟੇਵਾ ਵਿਖਾਇਆ ਗਾ, ਜਿਹੜਾ ਕਹਿੰਦਾ ਸੀ ਵੀ ਇਸ ਤੁਹਾਡੀ ਨੂੰਹ ਦੇ ਕੁੱਖ ਤੋਂ ਕੱਲੀਆਂ ਧੀਆਂ ਹੋਣਗੀਆਂ, ਇਹਨੇ ਪੁੱਤ ਨੂੰ ਜਨਮ ਨਹੀਂ ਦੇਣਾ, ਪਰ ਯਾਦ ਰੱਖੀ ਉਹ ਲੋਕਾਂ ਨੂੰ ਕੀ ਪਤਾ, ਉਹ ਰੱਬ ਦੀ ਬਰਾਬਰੀ ਨਹੀਂ ਕਰ ਸਕਦੇ, ਉਸ ਅਕਾਲ ਪੁਰਖ ਦੀ, ਪਰਮਾਤਮਾ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ। ਉਹ ਦੇਣ ਤੇ ਆ ਜੇ ਸਭ ਕੁਝ ਦਿੰਦਾ ਗਾ। ਪਰ ਧੀਏ ਗੱਲ ਸੁਣ, ਤੂੰ ਅੱਜ ਤੋਂ ਬਾਅਦ ਕਿ ਨਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰਿਆ ਕਰ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾਇਆ ਕਰ, ਸੇਵਾ ਕਰਿਆ ਕਰ, ਅਰਦਾਸ ਕਰਿਆ ਕਰ। ਸੱਚੇ ਪਾਤਸ਼ਾਹ ਜੀ, ਜਿੱਥੇ ਦੋ ਧੀਆਂ ਦਿੱਤੀਆਂ ਨੇ ਕਨਾ ਮੈਨੂੰ ਬਹੁਤ ਪਿਆਰੀਆਂ ਨੇ, ਮੈਂ ਪੁੱਤਾਂ ਤੋਂ ਵੱਧ ਕੇ ਰੱਖਦੀ ਹਾਂ ਧੀਆਂ ਨੂੰ, ਪਰ ਸੱਚੇ ਪਾਤਸ਼ਾਹ ਜੀ ਮੈਂ ਤੁਹਾਡੇ ਚਰਨਾਂ ਵਿੱਚ ਨਿਮਾਣੀ ਹੋ ਕੇ ਆਈ ਹਾਂ, ਮੇਰੇ ਤੇ ਰਹਿਮਤ ਕਰ ਦਿਓ, ਇੱਕ ਪੁੱਤ ਦੀ ਵੀ ਦਾਤ ਦੇ ਦਿਓ। ਜਿਹੜੀ ਸੱਸ ਤੇ ਮੇਰਾ ਸਹੁਰਾ ਮੇਰੇ ਨਾਲ ਬਹੁਤ ਨਫ਼ਰਤ ਕਰਦੇ ਨੇ, ਮੈਨੂੰ ਵੇਖ ਕੇ ਰਾਜੀ ਨਹੀਂ, ਘਰੋਂ ਕੱਢ ਕੇ ਰਾਜੀ ਨੇ, ਵੀ ਇਹਨੇ ਧੀਆਂ ਨੂੰ ਕਿਉਂ ਜਨਮ ਦਿੱਤਾ। ਸੱਚੇ ਪਾਤਸ਼ਾਹ ਜੀ ਮੇਰੇ ਟੇਵੇ ਵਿਖਾਉਂਦੇ ਫਿਰਦੇ ਨੇ, ਮੈਂ ਬਹੁਤ ਔਖੀ ਆਂਗੀ। ਕਹਿੰਦੇ ਮਹਾਂਪੁਰਸ਼ਾਂ ਨੇ ਉਹਨੂੰ ਇਹ ਬਚਨ ਕਹਿ ਦਿੱਤੇ, ਧੀਏ ਜਾਇਆ ਕਰ ਤੂੰ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰ। ਜੋ ਅਸੀਂ ਕਹਿੰਦਾ ਸੁਪਨੇ ਦੇ ਵਿੱਚ ਵੀ ਕਦੇ ਸੋਚਿਆ ਨਹੀਂ, ਰੱਬ ਉਹ ਵੀ ਕਰ ਦਿੰਦਾ ਗਾ, ਉਹ ਵੀ ਦੇ ਦਿੰਦਾ ਗਾ, ਜਿਹੜਾ ਕਦੇ ਸੁਪਨੇ ਦੇ ਵਿੱਚ ਬੰਦੇ ਨੇ ਸੋਚਿਆ ਨਾ ਹੋਵੇ ਪਿਆਰਿਓ। ਬਸ ਉਹਨੇ ਬਚਨ ਮੰਨ ਲਿਆ ਮਹਾਂਪੁਰਸ਼ਾਂ ਦਾ। ਉਹ ਕਹਿੰਦੇ ਧੀ ਰੋਜ਼ ਗੁਰੂ ਘਰ ਜਾਂਦੀ ਆ, ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਜਾ ਕੇ ਅਰਦਾਸ ਕਰਦੀ ਆ, ਸੱਚੇ ਪਾਤਸ਼ਾਹ ਜੀ ਰਹਿਮਤ ਕਰ ਦਿਓ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਸ ਹੈ, ਜਿਸ ਦੇਹੇ ਸੋ ਪਾਵੇ। ਤੇਰੇ ਘਰ ਦੇ ਵਿੱਚ ਕਾਹਦੀ ਘਾਟ ਆ? ਸੱਚੇ ਪਾਤਸ਼ਾਹ ਜੀ ਕਰ ਦਿਓ ਕਿਰਪਾ, ਮੇਰੀ ਨਿਮਾਣੀ ਦੀ ਲਾਜ ਰੱਖ ਲਓ, ਤੇ ਨਹੀਂ ਮੇਰਾ ਰਿਸ਼ਤਾ ਟੁੱਟ ਜਾਣਾਗਾ। ਸੱਸ ਤੇ ਸਹੁਰਾ ਮੇਰੇ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਦੇ ਨੇ, ਮੈਨੂੰ ਬੜੇ ਉੱਚੇ ਸ਼ਬਦ ਬੋਲਦੇ ਨੇ, ਮੇਰੀਆਂ ਧੀਆਂ ਪ੍ਰਤੀ ਬੜਾ ਕੁਝ ਬੋਲਦੇ ਨੇ। ਕਹਿੰਦੇ ਰੋਜ਼ ਆਇਆ ਕਰੇ, ਜਿੰਨਾ ਸਮਾਂ ਲੱਗਿਆ ਕਰੇ, ਅਰਦਾਸ ਕਰਿਆ ਕਰੇ, ਸੇਵਾ ਕਰਿਆ ਕਰੇ। ਪਰ ਉਹਨੇ ਬਚਨ ਮੰਨ ਲਿਆ। ਨਾਲ ਕਹਿੰਦੇ ਉਹਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਰੋਜ਼ ਸਮਾਂ ਲੱਗਦਾ ਬਾਣੀ ਪੜ੍ਹਦੀ ਆ ਤੇ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਜਾ ਕੇ ਸੇਵਾ ਕਰਦੀ, ਅਰਦਾਸ ਕਰਦੀ ਹੈ। ਸਮਾਂ ਲੰਘਦਾ ਗਿਆ, ਲੰਘਦਾ ਗਿਆ।
ਸਾਲ ਡੇਢ ਸਾਲ ਬਾਅਦ ਕਹਿੰਦੇ ਉਹਦੇ ਘਰ ਦੇ ਵਿੱਚ ਉਹਦੀ ਕੁੱਖ ਤੋਂ ਇੱਕ ਪੁੱਤ ਨੇ ਜਨਮ ਲਿਆ। ਉਸ ਧੀ ਦੀ ਕੁੱਖ ਤੋਂ ਇੱਕ ਪੁੱਤਰ ਨੇ ਜਨਮ ਲਿਆ। ਕਹਿੰਦੇ ਹੁਣ ਸਾਰੇ ਰਿਸ਼ਤੇਦਾਰ, ਉਹੀ ਸੱਸ, ਉਹੀ ਸਹੁਰਾ ਹੁਣ ਭੱਜੇ ਫਿਰਦੇ ਨੇ, ਸੇਵਾ ਕਰਦੇ, ਕੰਮ ਕਰਦੇ। ਜਿਹੜੇ ਅੱਗੇ ਨਫ਼ਰਤ ਨਾਲ ਵੇਖਦੇ ਸੀ, ਜਿਹੜੇ ਅੱਗੇ ਨਫ਼ਰਤ ਨਾਲ ਵੇਖਦੇ ਸੀ ਭੱਜੇ ਫਿਰਦੇ ਨੇ। ਤੇ ਨਾਲ ਜਿੰਨੀਆਂ ਨਣਦਾਂ ਨੇ ਉਹਦੇ ਦੋ ਤਿੰਨ, ਉਹ ਵੀ ਕਹਿੰਦੇ ਭੱਜੀਆਂ, ਪਹਿਲਾਂ ਨਫ਼ਰਤ ਨਾਲ ਵੇਖਦੇ ਸੀ ਨਣਦਾਂ ਵੀ, ਉਹ ਵੀ ਕਹਿੰਦੇ ਹੁਣ ਭੱਜੀਆਂ ਫਿਰਦੀਆਂ ਨੇ, ਹੁਣ ਬੜਾ ਚਾਅ ਚੜ੍ਹਿਆ ਗਾ, ਬੁਲਾਉਂਦੀਆਂ ਨੇ। ਪਰ ਕਹਿੰਦੇ ਫਿਰ ਮਹਾਂਪੁਰਸ਼ ਵੀ ਆਏ ਘਰ ਦੇ ਵਿੱਚ। ਫਿਰ ਉਸ ਧੀ ਨੇ ਪੁੱਛਿਆ ਕਿ ਮਾਂ ਜੀ ਤੂੰ ਮੇਰਾ ਟੇਵਾ ਲਵਾਇਆ ਸੀ, ਜਿਹੜਾ ਕਹਿੰਦਾ ਸੀ ਤੁਹਾਨੂੰ ਵੀ ਤਾਂ ਕੱਲੀਆਂ ਧੀਆਂ ਨੂੰ ਜਨਮ ਦੇਵੇਗੀ, ਇਹਦੀ ਕੁੱਖ ਤੋਂ ਪੁੱਤ ਨਹੀਂ ਹੋ ਸਕਦਾ, ਲਿਆ ਉਹਨੂੰ ਬਾਬੇ ਨੂੰ ਬੁਲਾ ਕੇ ਲਿਆਓ, ਕਿੱਥੇ ਆ ਉਹ, ਪੁੱਛੋ ਉਹਨੂੰ ਹੁਣ। ਜਿਹਨੇ ਤੁਹਾਨੂੰ ਵਹਿਮ ਭਰਮਾਂ ਦੇ ਵਿੱਚ ਪਾਇਆ ਸੀ, ਜਿਹਨੇ ਮੇਰੇ ਪ੍ਰਤੀ ਨਫ਼ਰਤ ਭਰ ਦਿੱਤੀ, ਤੁਸੀਂ ਮੈਨੂੰ ਨਫ਼ਰਤ ਦੇ ਨਾਲ ਵੇਖਦੇ ਸੀ, ਪਰ ਅੱਜ ਮੈਂ ਅਰਦਾਸ ਕੀਤੀ, ਮੈਂ ਕਿਸੇ ਬਾਬੇ ਕੋਲ ਨਹੀਂ ਗਈ, ਮੈਂ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੀ ਸੀ, ਮੇਰੀ ਦਿਲੋਂ ਅਰਦਾਸ ਸੀ। ਤੁਸੀਂ ਮੈਨੂੰ ਨਫ਼ਰਤ ਨਾਲ ਵੇਖਦੇ ਸੀ, ਬੜਾ ਉੱਚੇ ਸ਼ਬਦ ਬੋਲਦੇ ਸੀ ਮੇਰੀਆਂ ਧੀਆਂ ਪ੍ਰਤੀ, ਪਰ ਅੱਜ ਕੀ ਗੱਲ, ਤੇ ਅੱਜ ਖੁਸ਼ ਹੋਵੋਗੇ। ਉਹ ਸੱਸ ਸਹੁਰਾ ਕਹਿੰਦੇ ਚਰਨਾਂ ਤੇ ਡਿੱਗ ਪਏ ਕਿ ਸਾਨੂੰ ਮਾਫ ਕਰ ਦੇ। ਕਹਿਣ ਤੋਂ ਭਾਵ ਪਿਆਰਿਓ, ਅੱਜ ਵੀ ਲੋਕ ਧੀਆਂ ਨਾਲ ਨਫ਼ਰਤ ਕਰਦੇ ਨੇ। ਜਿਨ੍ਹਾਂ ਦੇ ਘਰਾਂ ਵਿੱਚ ਇਕੱਲੀਆਂ ਧੀਆਂ ਨੇ ਕਿ ਨਾ ਕਲੇਸ਼ ਪੈਂਦਾ ਗਾ, ਨੂੰਹਾਂ ਨੂੰ ਚੰਗੀ ਤਰ੍ਹਾਂ ਬੁਲਾਉਂਦੇ ਨਹੀਂ ਉਹ ਸੱਸਾਂ ਸਹੁਰੇ, ਐਦਾਂ ਦੇ ਬੜੇ ਸਮਾਜ ਵਿੱਚ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਕੀ ਕਹਿੰਦੇ? ਸੋ ਕਿਉ ਮੰਦਾ ਆਖੀਐ ਜਿਤ ਜਮੈ ਰਜਾਨ। ਕਿਤੇ ਇਤਿਹਾਸ ਪੜ੍ਹ ਕੇ ਵੇਖਿਓ, ਹਰਗੋਬਿੰਦ ਪਾਤਸ਼ਾਹ ਜੀ ਹੋਏ ਮਹਾਰਾਜ, ਉਹਨਾਂ ਦੇ ਮਾਤਾ ਸੀ ਗੰਗਾ ਜੀ, ਮਾਤਾ ਗੰਗਾ ਜੀ। ਇਹਨਾਂ ਦੀ ਸ਼ਾਦੀ ਹੋਈ ਹਰਗੋਬਿੰਦ ਪਾਤਸ਼ਾਹ ਦੀ। ਸਮਾਂ ਲੰਘਦਾ ਗਿਆ, ਕਹਿੰਦੇ ਇੱਕ ਘਰ ਦੇ ਵਿੱਚ ਪੁੱਤਰ ਹੋਇਆ, ਬਾਬਾ ਗੁਰਦਿੱਤਾ ਜੀ ਨਾਮ ਰੱਖਿਆ ਗਿਆ ਉਹਨਾਂ ਦਾ। ਕਹਿੰਦੇ ਮਾਂ ਗੰਗਾ ਜੀ ਬਹੁਤ ਖੁਸ਼ ਨੇ ਵੀ ਮੇਰੇ ਘਰ ਦੇ ਵਿੱਚ ਪੋਤਰੇ ਨੇ ਜਨਮ ਲਿਆ, ਬੜੇ ਖੁਸ਼ ਨੇ। ਕਹਿੰਦੇ ਹਰਗੋਬਿੰਦ ਪਾਤਸ਼ਾਹ ਜੀ ਮਾਂ ਦੇ ਚਰਨਾਂ ਤੇ ਹੱਥ ਲਾਏ, ਮਾਂ ਅੱਜ ਤੁਸੀਂ ਬੜੇ ਖੁਸ਼ ਹੋ। ਕਹਿੰਦੇ ਮਾਂ ਗੰਗਾ ਕਹਿਣ ਲੱਗੀ, ਪੁੱਤਰਾ ਕਿ ਲਾਲ ਜੀ, ਖੁਸ਼ ਕਿਉਂ ਨਾ ਹੋਵਾਂ, ਅੱਜ ਮੇਰੇ ਘਰ ਦੇ ਵਿੱਚ ਪੋਤਰੇ ਨੇ ਜਨਮ ਲਿਆ, ਮੈਂ ਬਹੁਤ ਖੁਸ਼ ਹਾਂਗੀ। ਕਹਿੰਦੇ ਹਰਗੋਬਿੰਦ ਪਾਤਸ਼ਾਹ ਜੀ ਮਾਂ ਵੱਲ ਵੇਖ ਕੇ ਕਹਿਣ ਲੱਗੇ, ਮਾਂ ਬਹੁਤ ਖੁਸ਼ ਹੋ ਤੁਸੀਂ, ਅੱਜ ਕੋਈ ਅਸੀਸ ਦਿਓ ਫਿਰ ਮੈਨੂੰ, ਕੋਈ ਵੱਡੀ ਅਸੀਸ ਦਿਓ। ਕਿਉਂ? ਮਾਵਾਂ ਦੀਆਂ ਅਸੀਸਾਂ ਪਿਆਰੇ ਪੁੱਤਰਾਂ ਨੂੰ ਲੱਗਦੀਆਂ ਨੇ। ਜਿਹੜੀ ਕਹਿੰਦਾ ਮਾਂ ਅਸੀਸ ਦੇ ਦੇ, ਕਹਿੰਦਾ ਉਹ ਪੁੱਤਰਾਂ ਨੂੰ ਲੱਗਦੀ ਹੈਗੀ। ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਮਾਂ ਗੰਗਾ ਜੀ ਕੋਈ ਅਸੀਸ ਦੇਵੋ ਅੱਜ। ਕਹਿੰਦੇ ਮਾਂ ਗੰਗਾ ਜੀ ਕਹਿਣ ਲੱਗੇ ਕਿ ਲਾਲ ਜੀ, ਤੁਹਾਡੇ ਘਰ ਦੇ ਵਿੱਚ ਜੋੜੀਆਂ ਹੋਣ ਪੁੱਤਰਾਂ ਦੀਆਂ। ਖੁਸ਼ ਨਾ ਹੋਏ ਪਾਤਸ਼ਾਹ ਜੀ। ਕਹਿੰਦੇ ਮਾਂ ਛੋਟੀ ਅਸੀਸ ਦਿੱਤੀ ਹੈ ਤੇ ਕੋਈ ਵੱਡੀ ਅਸੀਸ ਦੇ। ਮਾਂ ਗੰਗਾ ਜੀ ਖੁਸ਼ ਹੋ ਕੇ ਕਹਿਣ ਲੱਗੇ, ਤੁਹਾਡੇ ਘਰ ਦੇ ਵਿੱਚ ਦੋ ਦੋ ਪੁੱਤਰ ਹੋਣ। ਹਰਗੋਬਿੰਦ ਪਾਤਸ਼ਾਹ ਜੀ ਫੇਰ ਵੀ ਖੁਸ਼ ਨਾ ਹੋਏ। ਕਹਿੰਦੇ ਮਾਂ ਛੋਟੀ ਅਸੀਸ ਦਿੱਤੀ ਹੈ, ਹਾਲੇ ਤੈਂ ਛੋਟੀ ਅਸੀਸ ਦਿੱਤੀ ਹੈ, ਕੋਈ ਵੱਡੀ ਅਸੀਸ ਹੋਰ ਦੇ। ਮਾਂ ਗੰਗਾ ਜੀ ਕਹਿਣ ਲੱਗੇ ਕਿ ਲਾਲ ਜੀ, ਤੁਹਾਡੇ ਘਰ ਦੇ ਵਿੱਚ ਪੰਜ ਪੁੱਤਰ ਹੋਣਗੇ। ਪੰਜ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਫੇਰ ਵੀ ਖੁਸ਼ ਨਾ ਹੋਏ। ਜਦੋਂ ਮਾਂ ਗੰਗਾ ਨੇ ਕਹਿੰਦੇ ਇਹ ਵਚਨ ਕਹੇ, ਤੁਹਾਡੇ ਘਰ ਦੇ ਵਿੱਚ ਪੰਜ ਪੁੱਤਰ ਹੋਣਗੇ। ਹਰਗੋਬਿੰਦ ਪਾਤਸ਼ਾਹ ਜੀ ਕਹਿੰਦੇ ਝੋਲੀ ਅੱਡ ਕੇ ਮਾਂ ਗੰਗਾ ਨੂੰ ਕਹਿਣ ਲੱਗੇ, ਮਾਂ ਗੰਗਾ ਜੀ, ਪੁੱਤਰਾਂ ਦੇ ਨਾਲ ਘਰ ਖਾਲੀ ਲੱਗਦਾ ਫਿਰ ਵੀ, ਜੇ ਪੰਜ ਵੀ ਹੋ ਗਏ, ਪਰ ਮੈਂ ਝੋਲੀ ਅੱਡ ਕੇ ਤੁਹਾਡੇ ਚਰਨਾਂ ਤੇ ਬੇਨਤੀ ਕਰਦਾ, ਜੇ ਤੁੱਠੇ ਹੋ, ਜੇ ਖੁਸ਼ ਹੋ, ਮੇਰੀ ਝੋਲੀ ਦੇ ਵਿੱਚ ਇੱਕ ਧੀ ਦੀ ਦਾਤ ਪਾ ਦਿਓ। ਗੱਜ ਕੇ ਆਖੋ ਸਤਨਾਮ। ਮੇਰੀ ਝੋਲੀ ਦੇ ਵਿੱਚ ਇੱਕ ਧੀ ਦੀ ਦਾਤ ਪਾ ਦਿਓ ਜਿਹਦੇ ਨਾਲ ਮੇਰਾ ਘਰ ਭਰ ਜਾਏਗਾ। ਵੇਖੋ, ਮੰਗ ਕੇ ਧੀ ਲਈ ਹਰਗੋਬਿੰਦ ਪਾਤਸ਼ਾਹ ਨੇ। ਬਾਬਾ ਗੁਰਦਿੱਤੇ ਦਾ ਜਨਮ ਹੁੰਦਾ, ਸਾਲ ਬਾਅਦ ਪਿਆਰਿਓ ਹਰਗੋਬਿੰਦ ਪਾਤਸ਼ਾਹ ਦੇ ਘਰ ਇੱਕ ਧੀ ਜਨਮ ਲੈਂਦੀ ਆ, ਜਿਹਦਾ ਨਾਮ ਰੱਖਿਆ ਸੀ ਬੀਬੀ ਬੀਰੋ। ਹਰਗੋਬਿੰਦ ਪਾਤਸ਼ਾਹ ਨੇ ਬੜਾ ਪਿਆਰ ਕਰਦੇ ਸੀ। ਧੀਆਂ ਦੇ ਨਾਲ ਘਰ ਭਰਦੇ ਨੇ, ਧੀਆਂ ਦੇ ਨਾਲ ਖੁਸ਼ੀਆਂ ਆਉਂਦੀਆਂ ਨੇ। ਜਦੋਂ ਪਿਤਾ ਜਾਂ ਮਾਂ ਕਿਤੋਂ ਬਾਹਰੋਂ ਆਉਂਦੀ ਹੈ ਕਿ ਨਾ, ਕੋਈ ਸ਼ਹਿਰ ਬਾਜ਼ਾਰੋਂ ਕੰਮੋਂ ਘਰ ਆਉਂਦੀ ਆ, ਧੀਆਂ ਭੱਜ ਕੇ ਪਿਆਰਿਓ ਪਾਣੀ ਦਾ ਗਲਾਸ ਦਿੰਦੀਆਂ ਨੇ, ਪਰ ਪੁੱਤ ਨਹੀਂ ਫੜਾਉਂਦੇ। ਇਹ ਖਿਆਲ ਕਰਿਓ।
ਪੁੱਤਾਂ ਨੂੰ ਆਵਾਜ਼ ਮਾਰਨੀ ਪੈਂਦੀ ਵੀ ਪਾਣੀ ਦਾ ਗਲਾਸ ਲਿਆ ਦਿਓ, ਪਰ ਧੀਆਂ ਆਪਣੇ ਆਪ ਪਲੇਟ ਗਲਾਸ ਪਾਣੀ ਦਾ ਮਾਤਾ ਪਿਤਾ ਨੂੰ ਫੜਾਉਂਦੇ ਨੇ। ਇੰਨੀ ਸੇਵਾ ਕਰਦੀਆਂ ਨੇ ਧੀਆਂ। ਹਰਗੋਬਿੰਦ ਪਾਤਸ਼ਾਹ ਨੇ ਵੇਖੋ ਮੰਗ ਕੇ ਧੀ ਲਈ ਕਿ ਮਾਤਾ ਜੀ ਧੀਆਂ ਤੋਂ ਬਿਨਾਂ ਘਰ ਖਾਲੀ ਹੈਗਾ। ਸੱਚ ਜਾਣੋ ਜਿਹਦੇ ਘਰਾਂ ਵਿੱਚ ਧੀਆਂ ਨੇ ਪਿਆਰਿਓ, ਉਹ ਧੀਆਂ ਲਈ ਕਿ ਨਾ ਪਤਾ ਹੈਗਾ ਹਰ ਇੱਕ ਨੂੰ। ਮਾਤਾ ਪਿਤਾ ਆਪਣੇ ਧੀਆਂ ਲਈ ਸਮਾਨ ਤਿਆਰ ਕਰਦੇ ਨੇ, ਕੋਈ ਕੱਪੜਾ ਤਿਆਰ ਕਰਦਾ ਗਾ, ਕੋਈ ਗਹਿਣੇ ਤਿਆਰ ਕਰਦਾ ਵੀ ਮੈਂ ਆਹ ਵੀ ਦੇਵਾਂਗਾ, ਮੈਂ ਆਹ ਵੀ ਦੇਵਾਂਗਾ। ਵੱਧ ਤੋਂ ਵੱਧ ਧੀਆਂ ਨੂੰ ਪਿਤਾ ਪਿਆਰ ਕਰਦਾ ਗਾ, ਮੈਂ ਧੀ ਨੂੰ ਆਹ ਚੀਜ਼ ਦੇਵਾਂਗਾ, ਆਹ ਦੇਵਾਂਗਾ। ਪਰ ਪਿਆਰਿਓ ਸਾਨੂੰ ਇੱਥੋਂ ਸਿੱਖਣਾ ਚਾਹੀਦਾ ਗਾ, ਜਿਹੜੇ ਪੁੱਤਾਂ ਦੀ ਲੋਹੜੀ ਮਨਾਉਂਦੇ ਨੇ ਧੀਆਂ ਦੀ ਵੀ ਮਨਾਓ, ਮਨਾਉਣੀ ਚਾਹੀਦੀ ਆ। ਨਾ ਪੁੱਤਾਂ ਤੋਂ ਬਿਨਾਂ ਜੱਗ ਚੱਲੇ, ਨਾ ਧੀਆਂ ਤੋਂ ਬਿਨਾਂ। ਜੇ ਧੀਆਂ ਨਾ ਹੋਣ, ਧੀਆਂ ਨਾ ਹੋਣ ਪਿਆਰਿਓ, ਇਕੱਲੇ ਪੁੱਤ ਹੀ ਹੋਈ ਜਾਣ, ਫਿਰ ਪੁੱਤਾਂ ਨੂੰ ਵਿਆਹਾਂਗੇ ਕਿੱਥੇ? ਇਹ ਵੀ ਵੇਖੋ ਕਿ ਨਾ। ਪਰ ਅੱਜ ਲੋੜ ਆ ਗਈ ਸਾਨੂੰ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ, ਜਿੱਥੇ ਪੁੱਤਾਂ ਨੂੰ ਪਿਆਰ ਕਰਦੇ ਉੱਥੇ ਵੱਧ ਕੇ ਧੀਆਂ ਨੂੰ ਵੀ ਕਰੋ, ਇਹ ਜ਼ਰੂਰੀ ਆ, ਕਰਨਾ ਚਾਹੀਦਾ ਗਾ। ਧੀਆਂ ਦਾ ਸਤਿਕਾਰ ਕਰੋ। ਠੀਕ ਆ, ਦੁਨੀਆ ਵਿੱਚ ਵੇਖਦੇ ਹਾਂ ਜਦੋਂ ਕਿ ਧੀ ਕਣਾ ਕਲਯੁਗੀ ਹੋ ਜੇ, ਉਦੋਂ ਸਿਰ ਝੁਕ ਜਾਂਦਾ ਮਾਤਾ ਪਿਤਾ ਦਾ। ਜਿਹੜੀ ਧੀ ਨੂੰ 9 ਮਹੀਨੇ ਕੁੱਖ ਦੇ ਵਿੱਚ ਰੱਖਿਆ ਹੋਵੇ ਕਿ ਨਾ, 9 ਮਹੀਨੇ ਜਦੋਂ ਕਿਤੇ ਧੀ ਗਲਤ ਪੈਰ ਚੁੱਕ ਲੇ, ਕਿਤੇ ਥਾਣੇ ਚਲੀ ਜਾਵੇ, ਕੋਰਟ ਚਲੀ ਜਾਵੇ ਕਿ ਨਾ, ਵੀ ਮੈਨੂੰ ਮੇਰੇ ਪਿਤਾ ਤੋਂ ਮੇਰੇ ਭਰਾਵਾਂ ਤੋਂ ਡਰਾਂਗਾ, ਖਤਰਾਗਾ, ਉਦੋਂ ਮਾਤਾ ਪਿਤਾ ਰੋਂਦੇ ਨੇ। ਉਦੋਂ ਮਾਂ, ਉਦੋਂ ਪਿਤਾ, ਉਦੋਂ ਭਰਾ ਰੋਂਦਾ ਗਾ ਵੀ ਕਿਸੇ ਦੇ ਧੀਆਂ ਨਾ ਹੋਣ। ਧੀਆਂ ਮਾੜੀਆਂ ਨਹੀਂ ਪਿਆਰਿਓ। ਜਿਹੜੀ ਮਾਂ ਨੇ 9 ਮਹੀਨੇ ਕੁੱਖ ਦੇ ਵਿੱਚ ਰੱਖਿਆ ਹੋਵੇ, ਵੇਖੋ ਪਾਲਿਆ ਪਲੋਸਿਆ ਹੋਵੇ, 1-2 ਮਹੀਨਿਆਂ ਦੇ ਪਿਆਰ ਪਿੱਛੇ ਮਾਤਾ ਪਿਤਾ ਨੂੰ ਛੱਡ ਕੇ ਧੀਆਂ ਚਲੀ ਜਾਂਦੀਆਂ ਨੇ, ਉਹ ਗਲਤ ਹੈਗਾ, ਚਾਹੀਦਾ ਨਹੀਂ। ਉਦੋਂ ਫਿਰ ਮਾਤਾ ਪਿਤਾ ਰੋਂਦੇ ਨੇ ਜਦੋਂ ਮਾਤਾ ਪਿਤਾ ਸਿਰ ਨੀਵਾਂ ਹੁੰਦਾ ਗਾ। ਸਿਆਣੇ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਕਹਿੰਦੇ ਪਿਤਾ ਤੇ ਮਾਂ ਦੋ ਵਾਰੀ ਰੋਂਦੇ ਨੇ। ਇੱਕ ਜਦੋਂ ਕਹਿੰਦੇ ਧੀ ਦੀ ਡੋਲੀ ਤੁਰਦੀ ਹੈ ਕਿ ਉਦੋਂ ਰੋਂਦੇ ਨੇ, ਅੰਦਰੋਂ ਰੋਂਦੇ ਨੇ। ਜਿਹੜੀ ਧੀ ਨੂੰ 20 ਸਾਲ ਪਾਲਿਆ ਪਲੋਸਿਆ, ਵੇਖੋ ਅੱਜ ਜੁਦਾ ਕਰ ਦੇਣਾ ਧੀ ਨੂੰ। ਧੀਆਂ ਜਿਹਾ ਨਾ ਜੱਗ ਤੇ ਦਾਨ ਕੋਈ, ਜਿਹਦੀ ਸਿਆਣੇ ਹੀ ਕਦਰ ਪਛਾਣਦੇ ਨੇ। ਜਿਨ੍ਹਾਂ ਧੀ ਨਾ ਜੱਗ ਤੋਂ ਇੱਕ ਤੋਰੀ, ਉਹ ਕੀ ਦਰਦ ਧੀਆਂ ਦੇ ਜਾਣਦੇ ਨੇ।
ਜਦੋਂ ਕਹਿੰਦੇ ਧੀ ਦੀ ਡੋਲੀ ਤੁਰਦੀ ਆ ਕਿ ਨਾ, ਉਦੋਂ ਪਿਤਾ ਬਹੁਤ ਰੋਂਦਾ, ਬਾਬਲ ਰੋਂਦਾ ਹੈਗਾ, ਮਾਂ ਰੋਂਦੀ ਆ। ਕਿਉਂ? ਅੱਜ ਆਪਣੇ ਹੱਥਾਂ ਤੋਂ ਜੁਦਾ ਕਰ ਦੇਣਾ ਗਾ। ਪਾਲ ਕੇ, ਪਲੋਸ ਕੇ, ਪੜ੍ਹਾ ਕੇ, ਲਿਖਾ ਕੇ ਵੇਖੋ ਤੋਰ ਦੇਣਾ ਕਿਸੇ ਨਾਲ ਪਿਆਰਿਓ, ਕਿੱਡਾ ਵੱਡਾ ਜਿਗਰਾ ਮਾਂ ਦਾ, ਪਿਤਾ ਦਾ। ਉਦੋਂ ਰੋਂਦੀ ਆ ਮਾਂ, ਉਦੋਂ ਪਿਤਾ ਰੋਂਦਾ ਗਾ। ਦੂਸਰੀ ਵਾਰੀ ਜਦੋਂ ਕੋਈ ਧੀ ਬੱਚਾ ਕਹਿੰਦਾ ਜ਼ਿੰਦਗੀ ਵਿੱਚ ਕੋਈ ਗਲਤੀ ਕਰਦੇ, ਕਿਤੇ ਮਾਤਾ ਪਿਤਾ ਨੂੰ ਪੰਚਾਇਤ ਵਿੱਚ ਖੜਨਾ ਪੈ ਜੇ, ਥਾਣੇ ਵਿੱਚ ਖੜਨਾ ਪੈ ਜੇ, ਕੋਰਟ ਵਿੱਚ ਜਾਣਾ ਪੈ ਜੇ, ਉਦੋਂ ਮਾਤਾ ਪਿਤਾ ਬਹੁਤ ਰੋਂਦੇ ਨੇ, ਸਿਰ ਨੀਵਾਂ ਹੋ ਗਿਆ। ਇਸ ਕਰਕੇ ਧੀਆਂ ਮਾੜੀਆਂ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਨੇ ਵੇਖੋ ਬਹੁਤ ਇਸਤਰੀ ਨੂੰ ਪਿਆਰੇ।